ਵੈਸੇ ਤਾਂ ਮੈਂ ਟੀਚਰ ਹਾਂ ਯੂਨੀਵਰਸਿਟੀ ਦਾ, ਪਰ ਸ਼ੌਂਕ ਨਾਲ ਨਾਲ ਸਾਰੇ ਰੱਖੇ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਚੁੰਨੀ ਰੰਗ ਦੇ ਲਲਾਰੀਆ ਮੇਰੀ, ਵੇ ਊੜਾ ਆੜਾ ਉੱਤੇ ਛਾਪ ਦੇ, ਚੁੰਨੀ ਰੰਗ ਦੇ। ਤੇਰੀ ਚੱਲੂਗੀ ਦੁਕਾਨ ਬਥੇਰੀ, ਵੇ ਊੜਾ ਆੜਾ ਉੱਤੇ ਛਾਪ ਦੇ, ਚੁੰਨੀ ਰੰਗ ਦੇ। ਰੰਗ ਤੂੰ ਚੜ੍ਹਾ ਦੇ ਇਹਨੂੰ ਨਾਨਕ ਦੀ ਬਾਣੀ ਦਾ, ਇੱਕ ਪੱਲਾ ਰੰਗ ਤੇ ਗੋਬਿੰਦ ਦੀ ਕਹਾਣੀ ਦਾ, ਇੱਕ ਪੱਲਾ ਰੰਗ ਤੇ ਗੋਬਿੰਦ ਦੀ ਕਹਾਣੀ ਦਾ। ਜਿਹਨੇ ਚੁੰਨੀਆਂ ਨੂੰ ਦਿੱਤੀ ਸੀ ਦਲੇਰੀ, ਵੇ ਊੜਾ ਆੜਾ ਉੱਤੇ ਛਾਪ ਦੇ, ਚੁੰਨੀ ਰੰਗ ਦੇ। ਬੁੱਲ੍ਹੇ ਦੀਆਂ ਕਾਫੀਆਂ ਦਾ ਰੰਗ ਵੀ ਚੜ੍ਹਾ ਦੇ ਵੇ, ਵਾਰਸ ਦੀ ਹੀਰ ਮੇਰੀ ਚੁੰਨੀ ਗਾਉਣ ਲਾ ਦੇ ਵੇ, ਵਾਰਸ ਦੀ ਹੀਰ ਮੇਰੀ ਚੁੰਨੀ ਗਾਉਣ ਲਾ ਦੇ ਵੇ। ਇਹਦੀ ਰੱਖੀਂ ਥੋੜ੍ਹੀ ਹੇਕ ਲਮੇਰੀ, ਵੇ ਊੜਾ ਆੜਾ ਉੱਤੇ ਛਾਪ ਦੇ, ਚੁੰਨੀ ਰੰਗ ਦੇ ਲਲਾਰੀਆ ਮੇਰੀ, ਵੇ ਊੜਾ ਆੜਾ ਉੱਤੇ ਛਾਪ ਦੇ।